ਸੋ ਅੱਜ ਕੈਨੇਡਾ 'ਚ ਸਾਨੂੰ ਜਿਹੜਾ ਗਰੋਸਰੀ ਸਟੋਰਾਂ 'ਚੋਂ ਦੁੱਧ ਕਿਵੇਂ ਮਿਲਦਾ ਅਤੇ ਕਿਵੇਂ ਉਹਦੀ ਪੈਕਿੰਗ ਹੁੰਦੀ ਹੈ, ਕਿੰਨੀ ਫੈਟ ਹੁੰਦੀ ਹੈ, ਕੀ ਰੇਟ ਹੁੰਦਾ, ਉਹਦੇ ਬਾਰੇ ਦੱਸਦਾ। ਸੋ ਇਹ ਹੁਣ ਮੈਂ ਇਹਦੀ ਖਰੀਦੋ ਫਰੋਖਤ ਗਰੋਸਰੀ ਸਟੋਰ 'ਚੋਂ ਕਰ ਰਿਹਾ। ਸੋ ਇਹਦੇ 'ਚ ਦੁੱਧ ਦੀਆਂ ਜਿਹੜੀਆਂ ਹੁੰਦੀਆਂ ਕੇਨੀਆਂ, ਉਹ 4 ਲੀਟਰ ਦੀ ਹੁੰਦੀ ਆ ਅਤੇ ਉੱਤੇ ਬਕਾਇਦਾ ਉਹਦੇ ਐਕਸਪਾਇਰੀ ਡੇਟ ਲਿਖੀ ਹੁੰਦੀ ਹੈ ਵੀ 10 ਦਿਨ ਦੀ, ਵੀ 10 ਦਿਨ ਤੱਕ ਦੁੱਧ ਸਾਡੇ ਉਹ ਫਰਿੱਜ 'ਚ ਰਹਿ ਸਕਦਾ ਹੁੰਦਾ, ਖਰਾਬ ਨਹੀਂ ਹੁੰਦਾ। ਅਤੇ ਉਹਦਾ ਰੇਟ 17 ਡਾਲਰ ਤੱਕ ਅਤੇ ਹੁੰਦਾ ਉਹਦਾ। 4 ਲੀਟਰ ਦੀ ਜਿਹੜੀ ਹੁੰਦੀ ਆ ਉਹ ਕੇਨੀ ਹੁੰਦੀ ਹੈ ਅਤੇ ਉੱਪਰ ਕਾਲਾ, ਨੀਲਾ ਅਤੇ ਜਾਂ ਕੋਈ ਰੈੱਡ, ਲਾਲ, ਇਹ ਡਾਟ ਹੁੰਦੇ ਆ, ਉਹ ਤੋਂ ਵੀ ਪਛਾਣ ਆ ਜਾਂਦੀ ਆ। ਨਹੀਂ ਤਾਂ ਬਕਾਇਦਾ ਇੱਥੇ ਉਹਦੇ ਉੱਪਰ ਲੇਬਲ ਲੱਗਿਆ ਹੁੰਦਾ ਵੀ ਤੁਹਾਨੂੰ ਕਿੰਨਾ ਫੈਟ, ਕਿੰਨੇ ਪਰਸੈਂਟ ਚਾਹੀਦੀ ਹੈ। ਦੋ ਇੱਕ ਕਈ ਵਾਰੀ ਦਹੀਂ ਜਮਾਉਣ ਲਈ ਪਤਲਾ ਹੀ ਦੁੱਧ ਚਾਹੀਦਾ ਹੁੰਦਾ, ਉਹ ਵੀ ਮਿਲ ਜਾਂਦਾ। ਅਤੇ ਜਾਂ ਕੋਈ 2 ਫੈਟ ਹੁੰਦੀ ਆ ਉਹਦੀ, 2% ਹੁੰਦੀ ਆ, ਤਿੰਨ ਸਵਾ, ਯਾਨੀ 3 ਤੋਂ ਹੁੰਦੀ ਆ, 3.25, 4 ਤੱਕ। ਇਹ ਆਪਣੇ 4 ਲੀਟਰ ਦੀਆਂ ਕੇਨੀਆਂ 'ਚ ਮਿਲਦਾ, ਖੁੱਲ੍ਹਾ ਵੀ ਮਿਲ ਜਾਂਦਾ, ਕਿੱਲੋ ਦੇ ਹਿਸਾਬ ਨਾਲ ਵੀ ਮਿਲ ਜਾਂਦਾ। ਇਹ ਤੋਂ ਵੱਧ ਵੀ ਕਿਤੇ ਹੋਰ ਪਾਸਿਆਂ ਤੋਂ, ਜਿਵੇਂ ਮੌਂਟਰੀਅਲ ਕੰਨੀ, ਉੱਧਰ ਵੱਧ ਵੀ ਆਂਹਦੇ ਸੀ ਮਿਲ ਜਾਂਦਾ ਹੁੰਦਾ। ਅਤੇ ਦੁੱਧ, ਦਹੀਂ, ਬਟਰ, ਪਨੀਰ ਜੋ ਮਿਲ ਜਾਂਦਾ, ਮਿਲਦੇ ਆ ਪੈਕਿੰਗ ਵਾਲੀਆਂ ਸਭ ਚੀਜ਼ਾਂ ਹੀ ਆ। ਇਹ ਨਹੀਂ ਕੋਈ ਆਪਣਾ ਤਾਜ਼ੀ ਕੋਈ ਚੀਜ਼ ਨਹੀਂ, ਚੁਆਵਾਂ ਦੁੱਧ ਨਹੀਂ ਇੱਥੇ ਮਿਲਦਾ। ਉਹ ਜਿਹੜੇ ਡੇਅਰੀਆਂ ਹੁੰਦੀਆਂ ਵੱਡੀਆਂ, ਉੱਥੇ ਸਰਕਾਰ ਨੇ ਲਾਇਸੈਂਸ ਦਿੱਤੇ ਹੁੰਦੇ ਆ। ਚੁਆਵਾਂ ਦੁੱਧ ਕਿਸੇ ਨੂੰ ਦੇਣਾ ਅਤੇ ਜਾਂ ਕੋਈ ਪਸ਼ੂਆਂ ਨੂੰ ਟੀਕਾ ਲਾਉਣਾ, ਉਹ ਗੈਰ ਕਾਨੂੰਨੀ ਹੈ ਇੱਥੇ ਜੀ।